ਕਾਂਗਰਸ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਨਵਜੋਤ ਸਿੰਘ ਸਿੱਧੂ ਅਤੇ ਉਹਨਾਂ ਦੀ ਟੀਮ ਪੰਜਾਬ ਦੇ ਵਿੱਚ ਕਾਂਗਰਸੀ ਉਮੀਦਵਾਰਾਂ ਦੇ ਪรรค ਵਿੱਚ ਚੋਣ ਪ੍ਰਚਾਰ ਨਹੀਂ ਕਰੇਗੀ। ਇਹ ਖਲਾਸਾ ਸੀਨੀਅਰ ਆਗੂ ਸਰਜੀਤ ਧਮਾਨ ਨੇ ਕੀਤਾ ਜੋ ਨਵਜੋਤ ਸਿੰਘ ਸਿੱਧੂ ਨੂੰ ਮਿਲ ਕੇ ਆਏ ਸਨ। ਸਰਜੀਤ ਸਿੰਘ ਧਮਾਨ ਦਾ ਕਹਿਣਾ ਹੈ ਕਿ ਜਦੋਂ ਤੱਕ ਕਾਂਗਰਸ ਹਾਈ ਕਮਾਂਡ ਨਵਜੋਤ ਸਿੰਘ ਸਿੱਧੂ ਅਤੇ ਉਹਨਾਂ ਦੀ ਟੀਮ ਨੂੰ ਬਣਦਾ ਮਾਨਸਤਕਾਰ ਨਹੀਂ ਦਿੰਦੀ ਉਦੋਂ ਤੱਕ ਕੋਣ ਪ੍ਰਚਾਰ ਬਿਲਕੁਲ ਵੀ ਨਹੀਂ ਕੀਤਾ ਜਾਵੇਗਾ ਜ਼ਿਕਰਯੋਗ ਹੈ ਕਿ ਕਾਂਗਰਸ ਦੇ ਸੀਨੀਅਰ ਅਗੂ ਪ੍ਰਤਾਪ ਸਿੰਘ ਬਾਜਬਾ ਨੇ ਬੀਤੇ ਦਿਨੀ ਕਿਹਾ ਸੀ ਕਿ ਨਵਜੋਤ ਸਿੰਘ ਸਿੱਧੂ 2-3 ਦਿਨ ਬਾਅਦ ਪੰਜਾਬ ਵਿੱਚ ਚੋਣ ਪ੍ਰਚਾਰ ਕਰਨਗੇ ਪਰ ਹੁਣ ਗੱਲ ਹੋਰ ਹੀ ਉੱبر ਕੇ ਸਾਹਮਣੇ ਆ ਰਹੀ ਹੈ ਅਸਲ ਵਿੱਚ ਇਹ ਕਿ ਸਾਡਾ ਗੁਰਪ੍ਰਤਿ ਇੱਕ ਤਾਂ ਮੈਡਮ ਸਿੱਧੂ ਜੀ ਦਾ ਸੀ ਪਤਾ ਲੈਣ ਗਏ ਉਹਨਾਂ ਦਾ ਹਾਲਚਲ ਪੁੱਛਿਆ ਔਰ ਉਹਦੇ ਨਾਲ ਨਾਲ ਅਸੀਂ ਚਾਰ ਦੀ ਪਹਿਲੀ ਲੈਣ ਗਏ ਉੱਥੇ ਚਲੋ ਕੁਦਰਤੀ ਗੱਲ ਹੈ ਰਾਜਨੀਤਿਕ ਗੱਲ ਤਾਂ ਹੋਣੀ ਹੁੰਦੀ ਹੈ ਉੱਥੇ ਆ ਕੇ ਇਹ ਹੀ ਗੱਲ ਹੈ ਕਿ ਉਹਨਾਂ ਨੇ ਇੱਕੋ ਗੱਲ ਆਖੀ ਹੈ ਕਿ ਜਿੰਨਾ ਚਰਤਕ ਜਿਹੜਾ ਗਰੁੱਪ ਹੈ ਉਹਨੂੰ ਦਿੱਲੀ ਦੀ ਹਾਈ ਕਮਾਂਡਰ ਜਾਂ ਰਾਹੁਲ ਜਾਂ ਪ੍ਰਿੰਕਾ ਜੀ ਜਾਂ ਖੜਗੇ ਜੀ ਬਲਾ ਕੇ ਮਾਨ ਸਨਮਾਨ ਨਹੀਂ ਦਿੰਦੇ ਬਹਾਲੀ ਨਹੀਂ ਕਰਦੇ ਉਹਨਾਂ ਚਰਤਕ ਨਵਜੋਤ ਸਿੱਧੂ ਜਿਹੜਾ ਚੋਣ ਪ੍ਰਚਾਰ ਤੋਂ ਦੂਰ ਰਹਿਣਗੇ ਪ੍ਰਤਾਪ ਸਰਵਾਲ ਨੇ ਕੱਲ ਕਿਹਾ ਕਿ ਗੋਪੀ ਦੇ ਉੱਲਾਦੇ ਪ੍ਰਚਾਰ ਦੇ ਲਈ ਦੋ ਦਿਨ ਬਾਅਦ ਨਵਜੋਤ ਸਿੱਧੂ ਦਾਦ ਚ ਉੱਪਰ ਦੋ ਦਿਨ ਵੀ ਆਉਣਗੇ ਹਫਤਾ ਵੀ ਆਊਗਾ ਮੇਰੇ ਕਹਿਣ ਤੋਂ ਪਾਪਾ ਇਹ ਤਾਂ ਇੱਕ ਜਿਹੜੇ ਪੰਜਾਬ ਦੇ ਸਾਡੇ ਲੀਡਰ ਨੇ ਇਹ ਤਾਂ ਇੱਕ ਨਾ ਸਵਜਵਾਬ ਲੋਕਾਂ ਨੂੰ ਇੱਕ ਗਲਤ ਪ੍ਰਚਾਰ ਕੂੜ ਪ੍ਰਚਾਰ ਕਰ ਰਹੇ ਨੇ ਵਧੂ ਦਾ ਇੱਕ ਟਾਈਮ ਟੱਪਉਣ ਵਾਸਤੇ ਇਹ ਹਜਾ ਕੁਝ ਨਹੀਂ ਹੈ ਦੋ ਦਿਨ ਵੀ ਆਉਣਗੇ ਚਾਰ ਦਿਨ ਵੀ ਆਉਣਗੇ ਚੋਣਾਂ ਦਾ ਪ੍ਰਚਾਰ ਵੀ ਹੋ ਹਟੂਗਾ ਨਵਜੋਤ ਸਿੱਧੂ ਨੂੰ ਜਿਹੜੀ ਮੈਂ ਗੱਲ ਲਾਖਿਆ ਕਿ ਜਨਾਂ ਚਿਰ ਤੱਕ ਦਿੱਲੀ ਦੀ ਲੀਡਰਸ਼ਿਪ ਬਿਲਾ ਕੇ ਉਹਨਾਂ ਦੇ ਗਰੁੱਪ ਨੂੰ ਮਾਨ ਸਨਮਾਨ ਦੀ ਬਹਾਲ ਨਹੀਂ ਕਰਦੀ ਉਹਨਾਂ ਚਿਰ ਤੱਕ ਨਵਜੋਤ ਸਿੱਧੂ ਪੰਜਾਬ ਦੇ ਵਿੱਚ ਪ੍ਰਚਾਰ ਦੇ ਵਿੱਚ ਕਿਤੇ ਵੀ ਦਿਖਾਈ ਨਹੀਂ ਦੇਣਗੇ ਕਿਹੜੇ-ਕਿਹੜੇ ਲੀਡਰਾਂ ਦੀ ਗੱਲ ਹੋ ਰਹੀ ਹੈ ਜਿਨ੍ਹਾਂ ਨੂੰ ਮਾਨ ਸਨਮਾਨ ਦੇ ਦੇਖੋ ਮੈਂ ਸਰਜੀਤ ਸਿੰਘ ਧਾਨ ਖੜੇ ਤੁਹਾਡੇ ਸਾਹਮਣੇ ਖੜੇ ਨੇ ਹਰਵਿੰਦਰ ਲਾੜੇ ਜਿਹੜੇ ਬਠਿੰਡੇ ਤੋਂ ਦੋ ਵਾਰੀ ਦੇਹਾਤੀ ਤੋਂ ਚੋਣ ਲੜੇ ਨੇ ਔਰ ਰਾਜਵੀਰ ਰਾਜਾ ਮੁੰਡਾ ਮਹਾਰਾਜ ਤੋਂ ਹੈ ਇੱਕ ਮੁੰਡਾ ਹੈਗਾ ਸੈਰੀ ਰਿਆੜ ਹੈ ਜਿਹੜਾ ਪਟਿਆਲੇ ਤੋਂ ਹੈ ਮਾਨਸਾ ਹੀ ਸਾਹਿਬ ਨੇ ਔਰ ਇੱਕ ਮੁੰਡਾ ਰਾਜਪਾਲ ਹੈ ਫਲੋਰ ਤੋਂ ਉਹ ਹੈ ਦੋ ਤਿੰਨ ਸਾਥੀ ਸਾਡੇ ਹੋਰ ਨੇ ਜਿਹੜੀ ਇਹਦੀ ਜੀ ਟੀਮ ਹੈ ਉਹਦਾ ਮਤਵ ਵਾਲੀ ਇੱਕੋ ਹੈ ਕਿ ਟੀਮ ਤੋਂ ਬਣਾ ਮੈਂ ਕਹਦਾ ਅਸੀਂ ਕਹਿਣਾ ਕਿ ਲੀਡਰ ਤੋਂ ਬਣਾ ਅਸੀਂ ਕਾਤੇ ਜਿੰਨਾ ਚਿਰ ਤੱਕ ਹਾਈ ਕਮਾਂਡ ਜਦ ਮਰਜੀ ਉਹਨਾਂ ਨੂੰ ਮਾਨ ਸਨਮਾਨ ਦੇ ਬੁਲਾ ਲੇ ਬੁਲਾ ਕੇ ਸਾਨੂੰ ਸਾਨੂੰ ਬਹਾਲ ਕਰੇ ਔਰ ਨਾਲ ਦੀ ਨਾਲ ਨਵਜੋਤ ਸਿੱਧੂ ਜੀ ਪ੍ਰਚਾਰ ਕਰਨ ਵਾਸਤੇ ਤਿਆਰ ਨੇ ਜਿਹੜੀ ਪੰਜਾਬ ਦੀ ਟੀਮ ਹੈ ਉਹਨੂੰ ਅਸੀਂ ਭਰੋਸਾ ਨਹੀਂ ਮੰਨਦੇ ਉਹ ਤਾਂ ਲੋਲੀਪੋਪ ਦੇ ਸਕਦੇ ਨੇ ਇਹਦਾ ਮਤਵਲ ਕੱਢਣ ਵਾਸਤੇ ਬਹਾਲੀ ਸਾਡੀ ਕਰ ਸਕਦੇ ਨੇ ਅਸੀਂ ਇਹਨਾਂ ਦੇ ਉੱਤੇ ਭਰੋਸਾ ਨਹੀਂ ਨਾ ਕਰਿਆ ਨਾ ਅਸੀਂ ਕਰੀਏ ਨਾ ਇਹ ਜਿਹੜੇ ਲੀਡਰ ਨੇ ਭਰੋਸੇਯੋਗ ਲੀਡਰ ਨਹੀਂ ਮਾਰ ਸਾਹਿਬ ਇਸ ਵੇਲੇ ਕੀ ਸਥਿਤੀ ਹੈ ਕਿ ਨਵਜੋ ਸਿੰਘ ਸਿੱਧੂ ਨੂੰ ਤੁਸੀਂ ਮਿਲ ਕੇ ਆਏ ਹੋ ਕਿੰਨਾ ਸਮਾਂ ਤੁਹਾਡੀ ਮੀਟਿੰਗ ਹੋਈ ਹੈ ਤੇ ਕੀ ਫੈਸਲਾ ਲਿਆ ਗਿਆ ਕਦੋਂ ਪ੍ਰਚਾਰੀਤ ਕਰ ਰਹੇ ਅਸੀਂ ਬੇਸੀ ਕਿਸੀਂ ਸਾਡਾ ਗੁਰਪਤੀ ਇੱਕ ਤਾਂ ਮੈਡਮ ਸਿੱਧੂ ਜੀ ਦਾ ਅਸੀਂ ਪਤਾ ਲੈਣ ਗਏ ਉਹਨਾਂ ਦਾ ਹਾਲਚਲ ਪੁੱਛਿਆ ਔਰ ਉਹਦੇ ਨਾਲ ਨਾਲ ਅਸੀਂ ਚਾਰਦੀ ਪਹਿਲੀ ਲੈਣ ਗਏ ਉੱਥੇ ਚਲੋ ਕੁਦਰਤੀ ਗੱਲ ਹੈ ਰਾਜਨੀਤਿਕ ਗੱਲ ਤਾਂ ਹੁਣ ਹੀ ਹੁੰਦੀ ਹੈ ਉੱਥੇ ਆ ਕੇ ਇਹ ਹੀ ਗੱਲ ਆਈ ਕਿ ਉਹਨਾਂ ਨੇ ਇੱਕੋ ਗੱਲ ਆਖੀ ਹੈ ਕਿ ਜਿੰਨਾ ਚਰਤਕ ਜਿਹੜਾ ਗਰੁੱਪ ਹੈ ਉਹਨੂੰ ਦਿੱਲੀ ਦੀ ਹਾਈ ਕਮਾਂਡਰ ਜਾਂ ਰਾਹੁਲ ਜਾਂ ਪ੍ਰਿੰਕਾ ਜੀ ਜਾਂ ਖੜਗੇ ਜੀ ਬਲਾਕੇ ਮਾਨ ਸਨਮਾਨ ਨਹੀਂ ਦਿੰਦੇ ਬਹਾਲੀ ਨਹੀਂ ਕਰਦੇ ਉਹਨਾਂ ਚਰਤਕ ਨਵਜੋਤ ਸਿੱਧੂ ਜਿਹੜਾ ਚੋਣ ਪ੍ਰਚਾਰ ਤੋਂ ਦੂਰ ਰਹਿਣਗੇ ਪ੍ਰਤਾਪ ਸਰਵਜਨ ਬਕਰ ਕੱਲ ਕਿਹਾ ਕਿ ਗੋਪੀਓ ਜੀ ਦੇ ਪ੍ਰਚਾਰ ਦੇ ਲਈ ਦੋ ਦਿਨ ਬਾਅਦ ਨਵਜੋਤ ਸਿੱਧੂ ਮੈਦਾਨ ਚ ਉੱਤਰ ਦੋ ਦਿਨ ਵੀ ਆਉਣਗੇ ਹੱਤਾ ਵੀ ਆਊਗਾ ਮੇਰੇ ਕਹਿਣ ਤੋਂ ਪਹਿਲਾਂ ਇਹ ਤਾਂ ਇੱਕ ਜਿਹੜੇ ਪੰਜਾਬ ਦੇ ਸਾਡੇ ਲੀਡਰ ਨੇ ਇਹ ਤਾਂ ਇੱਕ ਨਾ ਸਭ ਜਵਾਬ ਲੋਕਾਂ ਨੂੰ ਇੱਕ ਗਲਤ ਪ੍ਰਚਾਰ ਕੂੜ ਪ੍ਰਚਾਰ ਕਰ ਰਹੇ ਨੇ ਵਾਧੂ ਦਾ ਇੱਕ ਟਾਈਮ ਟੇਪਉਣ ਵਾਸਤੇ ਇਹ ਹਜਾ ਕੁਝ ਨਹੀਂ ਹੈ ਦੋ ਦਿਨ ਵੀ ਆਉਣਗੇ ਚਾਰ ਵੀ ਆਉਣਗੇ ਚੋਣਾਂ ਦਾ ਪ੍ਰਚਾਰ ਵੀ ਹੋ ਹਟੂਗਾ ਨਵਜੋਤ ਸਿੱਧੂ ਨੂੰ ਜਿਹੜੀ ਮੈਂ ਗੱਲ ਲਾਖਿਆ ਕਿ ਜਨਨਾ ਚਰ ਤੱਕ ਦਿੱਲੀ ਦੀ ਲੀਡਰਸ਼ਿਪ ਬਿਲਾ ਕੇ ਉਹਨਾਂ ਦੇ ਗਰੁੱਪ ਨੂੰ ਮਾਨ ਸਨਮਾਨ ਦੀ ਨਹੀਂ ਬਹਾਲ ਨਹੀਂ ਕਰਦੀ ਉਹਨਾਂ ਚਰ ਤੱਕ ਨਵਜੋਤ ਸਿੱਧੂ ਪੰਜਾਬ ਦੇ ਵਿੱਚ ਪ੍ਰਚਾਰ ਦੇ ਵਿੱਚ ਕਿਤੇ ਵੀ ਦਿਖਾਈ ਨਹੀਂ ਦੇਣਗੀ ਅੱਛਾ ਕੌਣ ਕਿਹੜੇ ਕਿਹੜੇ ਲੀਡਰਾਂ ਦੀ ਗੱਲ ਹੋ ਰਹੀ ਹੈ ਜਿਨ੍ਹਾਂ ਨੂੰ ਮਾਨ ਸਨਮਾਨ ਦੀ ਦੇਖੋ ਮੈਂ ਸੁਰਜੀਤ ਸਿੰਘ ਧਾਨ ਖੜੇ ਤੁਹਾਡੇ ਸਾਹਮਣੇ ਖੜੇ ਨੇ ਹਰਵਿੰਦਰ ਲਾੜੀ ਜਿਹੜੇ ਬਠਿੰਡੇ ਤੋਂ ਦੋ ਬਾਰੀ ਦਿਹਾਤੀ ਤੋਂ ਚੋਣ ਲੜੇ ਨੇ ਔਰ ਰਾਜਵੀਰ ਰਾਜਾ ਮੁੰਡਾ ਮਹਾਰਾਜ ਤੋਂ ਹੈ ਇੱਕ ਮੁੰਡਾ ਹੈਗਾ ਸੈਰੀ ਰਿਆੜ ਹੈ ਜਿਹੜਾ ਪਟਿਆਲੇ ਤੋਂ ਹੈ ਮਾਨਸਾਹੀਆ ਸਾਹਿਬ ਨੇ ਔਰ ਇੱਕ ਮੁੰਡਾ ਰਾਜਪਾਲ ਹੈ ਫਲੋਰ ਤੋਂ ਉਹ ਹੈ ਦੋ ਤਿੰਨ ਸਾਥੀ ਸਾਡੇ ਹੋਰ ਨੇ ਜਿਹੜੀ ਇਹਦੀ ਜੀ ਟੀਮ ਹੈ ਉਹਦਾ ਮਤਵ ਵਾਲੀ ਇੱਕੋ ਹੈ ਕਿ ਟੀਮ ਤੋਂ ਬਣਾ ਮੈਂ ਕਹਦਾ ਅਸੀਂ ਕਹਿਣਾ ਕਿ ਲੀਡਰ ਤੋਂ ਬਣਾ ਅਸੀਂ ਕਹਦੀ ਜਿੰਨਾ ਚਿਰ ਤੱਕ ਹਾਈ ਕਮਾਂਡ ਜਦ ਮਰਜੀ ਉਹਨਾਂ ਨੂੰ ਮਾਨ ਸਨਮਾਨ ਦੇ ਬੁਲਾ ਲੇ ਬਲਾ ਕੇ ਸਾਨੂੰ ਸਾਨੂੰ ਬਹਾਲ ਕਰੇ ਔਰ ਨਾਲ ਦੀ ਨਾਲ ਨਵਜੋਤ ਸਿੱਧੂ ਜੀ ਪ੍ਰਚਾਰ ਕਰਨ ਵਾਸਤੇ ਤਿਆਰ ਨੇ ਜਿਹੜੀ ਪੰਜਾਬ ਦੀ ਟੀਮ ਹੈ ਉਹਨੂੰ ਅਸੀਂ ਭਰੋਸਾ ਨਹੀਂ ਮੰਨਦੇ ਉਹ ਤਾਂ ਲੋਲੀ ਪੋਪ ਦੇ ਸਕਦੇ ਨੇ ਇਹਦਾ ਮਤਵਲ ਕੱਢਣ ਵਾਸਤੇ ਬਾਹਰਲੀ ਸਾਡੀ ਕਰ ਸਕਦੇ ਨੇ ਅਸੀਂ ਇਹਨਾਂ ਦੇ ਉੱਤੇ ਭਰੋਸਾ ਨਹੀਂ ਨਾ ਕਰਿਆ ਨਾ ਅਸੀਂ ਕਰੀਏ ਨਾ ਇਹ ਜਿਹੜੇ ਲੀਡਰ ਨੇ ਭਰੋਸੇਯੋਗ ਲੀਡਰ ਨਹੀਂ